ਮੰਮੀ, ਮੇਰੇ ਦਿਮਾਗ 'ਚ ਇੱਕ ਘੈਂਟ ਜਿਹਾ ਆਈਡੀਆ ਆਇਆ ਹੈ। ਜੇ ਕਹੋ ਤਾਂ ਦੱਸਾਂ?
ਆਈਡੀਆ? ਇਹੋ ਜਿਹਾ ਕਿਹੜਾ ਆਈਡੀਆ ਆਇਆ ਤੇਰੇ ਦਿਮਾਗ 'ਚ? ਦੱਸ।
ਆਈਡੀਆ ਤਾਂ ਮੰਮੀ ਬਹੁਤ ਘੈਂਟ ਹੈ, ਤੁਸੀਂ ਤਾਂ ਸੁਣ ਕੇ ਹੈਰਾਨ ਰਹਿ ਜਾਓਗੇ।
ਅੱਛਾ।
ਹਾਂ ਮੰਮੀ, ਇਹ ਆਈਡੀਆ ਨਾਲ ਨਾ ਨਾਲੇ ਤਾਂ ਮੇਰਾ ਰਿਸ਼ਤਾ ਯਾਨੀ ਕਿ ਵਿਆਹ ਹੋ ਜੂ, ਨਾਲੇ ਆਪਣਾ ਬਹੁਤ ਵੱਡਾ ਫਾਇਦਾ ਹੋ ਜੂ।
ਆਪਣਾ ਫਾਇਦਾ ਹੋ ਜੂ? ਦੱਸ ਭਲਾ ਕਿਹੜੀ ਗੱਲ ਹੈ?
ਲਓ ਸੁਣੋ ਫਿਰ।
ਆਈਡੀਆ ਤਾਂ ਤੇਰਾ ਸੱਚੀ ਬਹੁਤ ਵਧੀਆ ਹੈ। ਜਾਂ ਨੰਬਰ ਲਿਆ ਚੱਕ ਕੇ, ਮੈਂ ਕਰਾਂ ਉਹਦੇ ਨਾਲ ਗੱਲ।
ਹਾਂ, ਲਿਆਉਣੀ ਆ ਮੰਮੀ।
ਹੈਲੋ।
ਹਾਂ ਭੈਣ ਜੀ, ਹੋਰ ਠੀਕ ਹੋ? ਮੈਂ ਸੁਰਿੰਦਰ ਬੋਲਦੀ ਹਾਂ।
ਅੱਛਾ, ਹਾਂ ਭੈਣ ਜੀ, ਠੀਕ ਆ। ਤੁਸੀਂ ਦੱਸੋ, ਖੈਰ ਸੁੱਖ ਹੈ? ਕਿਵੇਂ ਲਾਇਆ ਸੀ ਫੋਨ?